ਬਾਈ ਜੀ, ਸਾਡੇ ਕੋਲੇ ਲਾਲ ਰੋੜੀ ਹੁੰਦੀ ਵਧੀਆ ਹੱਥਾਂ ਦੀ ਕੁੱਟੀ ਪੱਕੀ, ਤੇ ਜੇ ਪਹੁੰਚ ਕਰਾਉਣੀ ਹੈ ਜਿੱਥੇ ਵੀ ਮਰਜੀ ਅਸੀਂ ਪਹੁੰਚ ਕਰ ਦਿੰਨੇ ਮਾਲ, ਠੀਕ ਆ। ਤੇ ਜਦੋਂ ਵੀ ਸਾਨੂੰ ਤੁਸੀਂ ਆਰਡਰ ਕਰੋਗੇ, tractor trali ਸਾਡੇ ਕੋਲੇ ਆ, ਤੇ ਜਦੋਂ ਵੀ ਵਧੀਆ ਹੱਥਾਂ ਦੀ ਪੱਕੀ ਰੋੜੀ ਕੁੱਟੀ ਹੋਈ ਤੇ ਬਾਘੇ ਪੁਰਾਣੇ ਪਹੁੰਚ ਹੋ ਜਾਂਦੀ, ਰੋਡੇ ਸਾਡਾ ਪਿੰਡ ਆ, ਤੇ ਪਹੁੰਚ ਕਰ ਦਿੰਨੇ ਮਾਲ ਜਦੋਂ ਵੀ ਦੱਸੋਗੇ ਉਦੋਂ ਹੀ ਵਧੀਆ, ਜਾਣੀ ਕਿ ਮਾਲ ਆਏ ਨਹੀਂ ਵੀ ਪਿੱਲੀ ਮਿਲੂਗੀ, ਠੀਕ ਆ, ਤੇ ਵਧੀਆ ਪੱਕੀ ਮਿਲੂਗੀ ਹੱਥਾਂ ਦੀ ਕੁੱਟੀ ਵੀ। ਜੇ ਮਸ਼ੀਨ ਦੀ ਕੁੱਟੀ ਲੈਣੀ ਆ, ਮਸ਼ੀਨ ਦੀ ਕੁੱਟੀ ਵੀ ਲੈਦੀ ਮਿਲ ਜੂਗੀ ਨਾਲ, ਤੇ ਜੇ ਹੱਥਾਂ ਦੀ ਕੁੱਟੀ ਲੈਣੀ ਆ ਉਹ ਵੀ ਸਪੈਸ਼ਲ ਬਣੀ ਵੀ ਆ ਵਧੀਆ ਪੱਕੀ। ਐ ਨਾ ਹੋਊਗੀ ਵੀ ਤੁਹਾਨੂੰ ਕਹਿ ਦੇਵਾਂਗੇ ਵਧੀਆ ਪੱਕੀ ਆ ਤੇ ਦੇਵਾਂਗੇ ਤੁਹਾਨੂੰ ਪਿੱਲੀ, ਜੇ ਪੱਕੀ ਕਿਹਾ ਤਾਂ ਪੱਕੀ ਦੇਵਾਂਗੇ, ਠੀਕ ਹੈ ਕਿ ਨਹੀਂ? ਤੇ ਰੇਟ ਤਾਂ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ ਫੋਨ ਤੇ, ਤੇ ਜੇ ਮਾਲ ਵੇਖ ਕੇ ਕਹੋਗੇ ਤਾਂ ਵੇਖ ਕੇ ਗੱਲ ਹੋ ਜੂਗੀ, ਕੋਈ ਗੱਲ ਨਹੀਂ ਗੀ, ਠੀਕ ਆ। ਜਿਹੜੇ ਮੇਰੇ ਬਾਈ ਨੂੰ ਲਾਲ ਰੋੜੀ ਚਾਹੀਦੀ ਹੋਵੇ ਤੇ ਅਠਾਨਵੇਂ ਇੱਕ ਅੜਤਾਲੀ ਇਕਾਨਵੇਂ ਚਾਰ ਬਿਆਲੀ ਮੇਰਾ ਨੰਬਰ ਆ, ਨੋਟ ਕਰ ਲਓ ਬਾਈ, ਤੇ ਫੋਨ ਤੇ ਗੱਲ ਕਰ ਲਓ ਜੇ ਜਦੋਂ ਵੀ ਮਰਜ਼ੀ ਆਰਡਰ ਮਾਰੋ ਤੇ ਮਾਲ ਤੁਹਾਡੇ ਕੋਲੇ ਪਹੁੰਚ ਹੋ ਜਾਊਗਾ ਵਧੀਆ।
trali ਵਿਕਾਊ ਹੈ ਜੀ। trali ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਰੇਲ ਦਾ ਹਿੱਸਾ, ਦਸ ਨਟੀ ਹੱਬ, ਜਾਲੀ ਵਾਲੇ ਬੈੱਡ, ਏਰੀਆ ਮਹਿਤਾ ਅੰਮ੍ਰਿਤਸਰ, ਨੇੜੇ ਰਾਣਾ ਗੰਨਾ ਮਿੱਲ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ trali ਦਾ ਰੇਟ ਰੱਖਿਆ ਗਿਆ। ਵਧੀਆ ਜਾਲੀ ਵਾਲੇ ਬੈੱਡ ਲੱਗੇ ਨੇ, ਦਸ ਨਟੀ ਹੱਬ, ਰੇਲ ਦਾ ਹਿੱਸਾ, ਸੋਲਾਂ ਬਾਏ ਸੱਤ ਦੀ trali ਵਿਕਾਊ ਹੈ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਫੁੱਲ ਹੈਵੀ ਬਣੀ ਹੋਈ ਹੈ। ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਸੌ ਤਿਰਾਸੀ ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦੀ trali ਤੁਸੀਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। tractor ਵਿਕਾਊ ਹੈ ਜੀ ਐਚ ਐਮ ਟੀ ਪੈਂਤੀ ਗਿਆਰਾਂ, ਉੱਨੀ ਸੌ ਬਾਨਵੇਂ ਮਾਡਲ ਹੈ ਜੀ, ਦੂਜੇ ਨਾਂ ਹੈ ਜੀ। ਰੇਟ ਮੌਕੇ ਤੇ ਦੱਸਿਆ ਜਾਊਗਾ। ਏਰੀਆ ਵੀ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਸਤਵੰਜਾ ਜ਼ੀਰੋ ਸਤਾਹਠ ਅਠਵੰਜਾ, ਅਠਾਨਵੇਂ ਇੱਕ ਸੌ ਸਤਵੰਜਾ ਜ਼ੀਰੋ ਸਤਾਹਠ ਅਠਵੰਜਾ। ਇਸ ਨੰਬਰ ਤੇ ਫੋਨ ਕਰਕੇ ਐਚ ਐਮ ਟੀ ਪੈਂਤੀ ਗਿਆਰਾਂ tractor ਬਾਨਵੇਂ ਮਾਡਲ, ਦੂਜੇ ਨਾਂ, ਰੇਟ ਵਗੈਰਾ ਪੁੱਛ ਕੇ ਤੁਸੀਂ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਏਰੀਆ ਗੁੱਲਾ ਚੀਕਾ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਏਰੀਆ ਗੁੱਲਾ ਚੀਕਾ, ਤਿਰਾਸੀ ਨੌ ਸੌ ਅੱਸੀ ਤਰਤਾਲੀ ਸੱਤ ਸੌ ਨੜਿਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ। ਐਡ ਕਰਵਾਉਣ ਵਾਲੇ ਸਾਰੇ ਹੀ ਭੈਣਾਂ ਅਤੇ ਭਰਾਵਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਫੋਟੋਆਂ ਭੇਜਦੇ ਹੋ ਤਾਂ ਨਾਲ ਜਾਣਕਾਰੀ ਪੂਰੀ ਦੱਸਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਸੇਲ ਹੋ ਸਕੇ। ਹਲ ਵਿਕਾਊ ਨੇ ਜੀ, ਛੱਬੀ ਹਜ਼ਾਰ ਰੁਪਏ ਇਹਨਾਂ ਦਾ ਰੇਟ ਰੱਖਿਆ ਗਿਆ ਜੀ। ਬਾਹਠ ਅੱਠ ਸੌ ਚੌਂਤੀ ਪੰਜਾਹ ਜ਼ੀਰੋ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤਾਂ ਕਿ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ।
ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਏਰੀਆ ਰਾਏਕੋਟ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਚੁਰਾਸੀ ਤਿੰਨ ਸੌ ਪਚੱਤਰ ਚੁਹੱਤਰ ਇੱਕ ਸੌ ਨੱਬੇ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜਾ ਵੀ ਕੋਈ ਵੀ ਭੈਣ ਭਰਾ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦਾ ਹੈ ਤਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਾਈ ਜਾਊਗੀ ਜੀ। ਟਰੈਕਟਰ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਤਾਂ ਤੁਸੀਂ ਸਾਡੇ WhatsApp number ਤੇ ਸਾਰੀ ਜਾਣਕਾਰੀ ਦੇ ਨਾਲ ਐਡ ਭੇਜ ਸਕਦੇ ਹੋ। ਅਲਟੋ ਗੱਡੀ ਵਿਕਾਊ ਹੈ ਜੀ। ਅਲਟੋ ਐਲ ਐਕਸ ਆਈ ਗੱਡੀ ਹੈ, ਦੋ ਹਜ਼ਾਰ ਛੇ ਮਾਡਲ ਹੈ, ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ ਜੀ, ਏਰੀਆ ਬਰਨਾਲਾ, ਅਰਜੈਂਟ ਸੇਲ ਕਰਨੀ ਹੈ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਹੈ ਜੀ। ਚੁਰਾਨਵੇਂ ਛੇ ਸੌ ਪਚਵੰਜਾ ਵੀਹ ਪੰਜ ਸੌ ਤਿਰਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟੋ ਐਲ ਐਕਸ ਆਈ ਗੱਡੀ ਦੋ ਹਜ਼ਾਰ ਛੇ ਮਾਡਲ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਬਰਨਾਲਾ ਏਰੀਆ ਦੇ ਵਿੱਚ ਖੜੀ ਹੈ ਜੀ, ਤੁਸੀਂ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਕੇ ਐਸ ਦੀ ਜ਼ੀਰੋ ਡਰਿਲ ਵਿਕਾਊ ਹੈ ਜੀ, ਸੀਜ਼ਨ ਚੱਲੀ ਹੈ, ਰੇਟ ਹੈ ਜੀ ਤੀਹ ਹਜ਼ਾਰ। ਕੇ ਐਸ ਦੀ ਜ਼ੀਰੋ ਡਰਿਲ ਵਿਕਾਊ ਆ, ਤਿੰਨ ਸੀਜ਼ਨ ਚੱਲੀ ਹੈ ਜੀ, ਰੇਟ ਤੀਹ ਹਜ਼ਾਰ, ਏਰੀਆ ਅਟਾਰੀ। ਅਠਾਨਵੇਂ ਪੰਜ ਸੌ ਪਚਵੰਜਾ ਸਤੱਤਰ ਚਾਰ ਸੌ ਬਵੰਜਾ, ਅਠਾਨਵੇਂ ਪੰਜ ਸੌ ਪਚਵੰਜਾ ਸਤੱਤਰ ਚਾਰ ਸੌ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੇ ਐਸ ਦੀ ਜ਼ੀਰੋ ਡਰਿਲ ਤਿੰਨ ਸੀਜ਼ਨ ਚੱਲੀ ਹੋਈ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਇੱਕ ਵਾਰ ਵੀਡੀਓ ਦੇ ਵਿੱਚ ਵੀ ਜ਼ਰੂਰ ਦੇਖ ਲਿਓ। ਅਠਾਰਾਂ ਚਾਰ ਤੀਹ ਦੇ tyre ਵਿਕਾਊ ਨੇ, ਏਰੀਆ ਫਰੀਦਕੋਟ, ਰੇਟ ਬਾਈ ਸੌ ਰੁਪਏ, ਬਾਈ ਸੌ ਰੁਪਏ ਰੇਟ ਰੱਖੇ ਗਏ ਜੀ। ਅਠਾਰਾਂ ਚਾਰ ਤੀਹ ਦੇ tyre ਵਿਕਾਊ ਨੇ ਜੀ, ਏਰੀਆ ਫਰੀਦਕੋਟ ਹੈ ਜੀ। ਅਠਾਨਵੇਂ ਸੱਤ ਸੌ ਬਹੱਤਰ ਤਿਰਾਸੀ ਤਿੰਨ ਸੌ ਅਠਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਠਾਰਾਂ ਚਾਰ ਤੀਹ ਦੇ tyre ਬਾਈ ਸੌ ਰੁਪਏ ਦੇ ਵਿੱਚ ਫਰੀਦਕੋਟ ਏਰੀਏ ਦੇ ਜਾ ਕੇ ਖਰੀਦ ਸਕਦੇ ਹੋ। ਤਾਂ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਪਸੰਦ ਆਈ, ਅੱਗੇ ਸ਼ੇਅਰ ਕਰ ਦਿਓ। trali ਵਿਕਾਊ ਹੈ ਜੀ, ਬਾਰਾਂ ਬਾਏ ਛੇ ਪੁਆਇੰਟ ਪੰਜ ਦੀ ਇਹ trali ਹੈ, ਜਹਾਜ਼ੀ ਫਰਸ਼, ਟਾਟਾ ਸੇਲ ਦੀ ਬਣੀ, ਰੇਟ ਦੋ ਲੱਖ ਦਸ ਹਜ਼ਾਰ, ਏਰੀਆ ਬਰਨਾਲਾ, ਬਰਨਾਲਾ ਏਰੀਆ ਜੀ। ਟਾਟਾ ਸੇਲ ਦੀ ਬਣੀ ਬਾਰਾਂ ਬਾਈ ਛੇ ਪੁਆਇੰਟ ਪੰਜ ਦੀ trali ਵਿਕਾਊ ਹੈ, ਜਹਾਜ਼ੀ ਫਰਸ਼, ਦੋ ਦਸ ਦਾ ਰੇਟ ਮੰਗਿਆ। ਇਕਾਨਵੇਂ ਇੱਕ ਸੌ ਪੰਜਾਹ ਚੌਦਾਂ ਅੱਠ ਸੌ ਇਕਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ trali ਹੈ ਜਿਹੜੀ ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਆਸ਼ਾ ਟਰੈਕਟਰ ਵਿਕਾਊ ਹੈ ਜੀ, ਰੇਟ ਹੈ ਪੈਂਹਠ ਹਜ਼ਾਰ, ਏਰੀਆ ਫਰੀਦਕੋਟ। ਸਤਾਨਵੇਂ ਅੱਠ ਸੌ ਸਤਾਰਾਂ ਪਚੱਤਰ ਸੱਤ ਸੌ ਛਿਆਨਵੇਂ, ਸਤਾਨਵੇਂ ਅੱਠ ਸੌ ਸਤਾਰਾਂ ਪਚੱਤਰ ਸੱਤ ਸੌ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ ਟਰੈਕਟਰ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਇੰਜਨ ਗੇਅਰ ਦੀ ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਤੁਸੀਂ ਆਸ਼ਾ ਟਰੈਕਟਰ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ।
ਕੋਠੀ ਵਿਕਾਊ ਹੈ ਜੀ, ਵੀਹ ਮਰਲੇ ਦੇ ਵਿੱਚ ਇਹ ਕੋਠੀ ਬਣੀ ਹੈ। ਤੁਸੀਂ ਪੂਰੀ ਵੀਡੀਓ ਨੂੰ ਦੇਖਿਓ, ਇਹ ਵੀਰ ਨੇ ਸਾਰੀ ਕੋਠੀ ਦੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਦਸ ਲੱਖ ਰੁਪਏ ਰੇਟ ਰੱਖੇ ਗਿਆ। ਏਰੀਆ ਜੀ ਪਿੰਡ ਭੰਬੋਈ, ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਵੀਹ ਮਰਲੇ ਦੇ ਵਿੱਚ ਬਣੀ ਕੋਠੀ ਵਿਕਾਊ ਹੈ, ਦਸ ਲੱਖ ਰੁਪਏ ਕੋਠੀ ਦਾ ਰੇਟ ਹੈ ਜੀ। ਚੁਰਾਸੀ ਤਿੰਨ ਸੌ ਉਨਾਸੀ ਪੰਤਾਲੀ ਤਿੰਨ ਸੌ ਉਣੰਜਾ ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਦਸ ਲੱਖ ਰੁਪਏ ਦੇ ਵਿੱਚ ਤੁਸੀਂ ਕੋਠੀ ਨੂੰ ਖਰੀਦ ਸਕਦੇ ਹੋ। ਜੇਕਰ ਕੋਈ ਵੀ ਵੀਰ ਭੈਣ ਭਰਾ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦਾ ਹੋਵੇ, ਜਿਵੇਂ ਕਿ ਜ਼ਮੀਨ, ਪਲਾਟ, ਕੋਠੀਆਂ, ਘਰ, ਤਾਂ ਤੁਸੀਂ ਇੱਕ ਵਧੀਆ ਵੀਡੀਓ ਬਣਾ ਕੇ ਭੇਜਣੀ ਹੈ। ਫੋਨ ਨੂੰ ਟੇਢਾ ਕਰਕੇ ਵਧੀਆ ਵੀਡੀਓ ਬਣਾ ਕੇ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਪੰਜ ਸੱਤ ਫੋਟੋਆਂ ਤੇ ਸਾਰੀ ਜਾਣਕਾਰੀ ਤੁਸੀਂ ਸਾਡੇ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਾਈ ਜਾਊਗੀ। ਕੋਠੀਆਂ, ਘਰਾਂ, ਜ਼ਮੀਨ, ਪਲਾਟਾਂ ਵਾਲੇ ਵੀਰਾਂ ਨੂੰ ਬੇਨਤੀ, ਇੱਕ ਵੀਡੀਓ ਤੇ ਵਧੀਆ ਵੀਡੀਓ ਦੇ ਨਾਲ ਸਾਰੀ ਜਾਣਕਾਰੀ ਭੇਜੋ ਜੀ। ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕੀਤੀ ਜਾਵੇਗੀ। ਸੋ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਕਈ ਵਾਰੀ ਵੀਰ ਫੋਟੋਆਂ ਜਾਂ ਵੀਡੀਓ ਭੇਜ ਕੇ ਅੱਗੇ ਕੁਝ ਦੱਸਦੇ ਨਹੀਂ। ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਭੇਜਣਾ ਜ਼ਰੂਰੀ ਹੈ ਤੇ ਨਾਲ ਨਾਲ ਪੰਜ ਸੱਤ ਫੋਟੋਆਂ ਤੇ ਪ੍ਰੋਪਰ ਵੀਡੀਓ ਤੇ ਪੂਰੀ ਜਾਣਕਾਰੀ ਸਾਡੇ WhatsApp number ਤੇ ਭੇਜੋ। ਉਸ ਤੋਂ ਬਾਅਦ ਤੁਹਾਡੀ ਐਡ ਚੈਨਲ ਤੇ ਲਾ ਦਿੱਤੀ ਜਾਊਗੀ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ।
ਸਵਾ ਛੇ ਕਿੱਲੇ ਜ਼ਮੀਨ ਹੈ ਜੀ ਇਹ। ਇੱਕ ਕਿੱਲਾ ਤਾਂ ਇੱਧਰਲੇ ਪਾਸੇ ਆ ਗਿਆ ਜੀ, ਤੇ ਜਿੱਥੇ ਕਾਰ ਖੜੀ ਆ ਸਵਾ ਕਿੱਲਾ ਇੱਧਰਲੇ ਪਾਸੇ ਆ ਗਿਆ। ਚਾਰ ਕਿੱਲੇ ਇੱਧਰ ਹੋ ਗਏ ਇਕੱਠੇ ਚੌਕਟਾ। ਦੋ ਕਿੱਲਿਆਂ ਦੀ ਵਾਹੀ ਲਮਾਈ, ਦੋ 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 ਕਿੱਲਿਆਂ ਦੀ ਵਾਹੀ ਹੈ ਪਹੀ ਨਾਲ, ਦੋ ਕਿੱਲੇ ਪਹੀ ਨਾਲ, ਦੋ ਪਿੱਛੇ। ਸਵਾ ਛੇ ਕਿੱਲੇ ਜ਼ਮੀਨ, ਕੱਲੇ ਦੀ ਮੋਟਰ, ਸੜਕ ਤੋਂ ਹਟਦੀ ਹੈ ਦੋ ਕਿੱਲੇ, ਪਾਈਪਲਾਈਨ ਪਈ ਹੋਈ। ਸੜਕ ਦੇ ਉੱਪਰ ਰੇਟ ਹੈਗਾ ਜਿਹੜਾ ਉਹ ਅੱਸੀ ਤੋਂ ਪਚਾਸੀ ਲੱਖ ਰੁਪਏ ਦਾ, ਅੱਸੀ ਲੱਖ ਰੁਪਏ ਦਾ ਅੰਦਾਜ਼ਾ ਮੰਨ ਕੇ ਚਲੋ ਘੱਟੋ ਘੱਟ। ਤੇ ਆਪਣਾ ਰੇਟ ਹੈਗਾ, ਡਿਮਾਂਡ ਹੈਗੀ ਦੀ ਸੱਠ ਲੱਖ ਰੁਪਏ ਦੀ। ਤੇ ਕੱਲੇ ਦੀ ਖੇਵਟ ਹੈ, ਕੱਲੇ ਦੀ ਮੋਟਰ ਹੈ, ਪਾਈਪਲਾਈਨ ਪਈ ਹੋਈ ਹੈ, ਸ਼ਹਿਰੀ ਜ਼ਮੀਨ ਹੈ, ਸਮਾਣਾ ਸ਼ਹਿਰ ਦਾ ਰਕਬਾ। ਮੰਡੀ ਤੋਂ ਹੈਗੀ ਤਿੰਨ ਕਿਲੋਮੀਟਰ, ਜਿਹੜੀ ਸ਼ਹਿਰ ਦੀ ਸ਼ਹਿਰ ਦੀ ਹਦੂਦ ਹੈ ਉਹ ਤੋਂ ਹੈਗੀ ਦੋ ਕਿਲੋਮੀਟਰ। ਇੱਕ ਪਾਸੇ ਇੰਡਸਟਰੀ ਇੰਡਸਟਰੀ ਏਰੀਏ 'ਚ ਜ਼ਮੀਨ ਆ ਗਈ, ਭਵਾਨੀਗੜ੍ਹ ਰੋਡ ਆ ਗਿਆ, ਭਵਾਨੀਗੜ੍ਹ ਰੋਡ ਦੇ ਤੋਂ ਤੇ ਇੱਕ ਕਲਾਰਾ ਰੋਡ, ਉਹਨਾਂ ਦੇ ਗੱਭੋਂ ਦੀ ਰੋਡ ਜਾ ਰਿਹਾ ਹੈ ਪਿੰਡ ਭੇੜਪੁਰੀ ਨੂੰ, ਸਮਾਣੇ ਦੇ ਨਾਲ ਬਿਲਕੁਲ ਜ਼ਮੀਨ ਆ ਗਈ ਇਹ, ਉਹ ਇੰਡਸਟਰੀ ਏਰੀਏ ਦੇ ਵਿੱਚ ਜ਼ਮੀਨ ਆ ਗਈ ਜੀ। ਆਪਣਾ ਇਸ ਜ਼ਮੀਨ ਦਾ ਰੇਟ ਹੈਗਾ ਜੀ ਸੱਠ ਲੱਖ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਦੋ ਹਜ਼ਾਰ ਸੋਲਾਂ ਮਾਡਲ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ, ਰੇਟ ਮੌਕੇ ਤੇ ਦੱਸਿਆ ਜਾਵੇਗਾ। ਪਿੰਡ ਨਰੂਆਣਾ, ਜ਼ਿਲ੍ਹਾ ਬਠਿੰਡਾ। ਫੋਨ ਨੰਬਰ ਅੱਸੀ ਪੰਜ ਚੁਤਾਲੀ ਬਹੱਤਰ ਪੰਜ ਅਠੱਤਰ, eight zero five double four seven two five seven eight. ਦੋ ਹਜ਼ਾਰ ਸੋਲਾਂ ਮਾਡਲ।